ਅੱਜ ਪੂਰੇ ਪੰਜਾਬ ਭਰ ਦੇ ਵਿੱਚ ਵਿਸ਼ੇਸ਼ ਚੈਕਿੰਗ ਚੱਲ ਰਹੀ ਆ। ਤਾਂ ਲੁਧਿਆਣਾ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਵਿਸ਼ੇਸ਼ ਨਾਕਾ ਲਗਾਇਆ ਗਿਆ ਵਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਦੇ ਸੀਨੀਅਰ ਅਧਿਕਾਰੀ ਜਿਹੜੇ ਨੇ ਅੱਜ ਖੁਦ ਸੜਕਾਂ ਦੇ ਉੱਤੇ ਅ, ਉਤਰੇ ਹੋਏ ਨੇ। ਸਪੈਸ਼ਲ ਏਡੀਜੀਪੀ ਏਐਸ ਰਾਏ ਤਾਂ ਉਹ ਵਿਸ਼ੇਸ਼ ਚੈਕਿੰਗ ਤੇ ਪਹੁੰਚੇ ਨੇ। ਲੁਧਿਆਣਾ ਰੇਲਵੇ ਸਟੇਸ਼ਨ ਦੇ ਬਾਹਰ ਇਹ ਚੈਕਿੰਗ ਇਸ ਵਕਤ ਅ, ਚੱਲ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਅ, ਸਾਂਝੀਆਂ ਕਰ ਰਹੇ ਹਾਂ, ਨਾਲ ਦੀ ਨਾਲ ਗੱਲਬਾਤ ਕਰਾਂਗੇ। ਨਾਲ ਪੁਲਿਸ ਕਮਿਸ਼ਨਰ ਅ, ਸਵਪਨ ਸ਼ਰਮਾ ਜਿਹੜੇ ਨੇ ਉਹ ਵੀ ਨਾਲ ਮੌਜੂਦ ਨੇ। ਤਾਂ ਪੂਰੀ ਪੁਲਿਸ ਵੱਲੋਂ ਅ, ਵਿਸ਼ੇਸ਼ ਚੈਕਿੰਗ ਅਭਿਆਨ ਕੀਤਾ ਜਾ ਰਿਹਾ ਵਾ, ਚਾਹੇ ਉਹ ਰੇਲਵੇ ਸਟੇਸ਼ਨ ਹੋਣ ਅ, ਜਾਂ ਅ, ਪੰਜਾਬ ਦੀਆਂ ਮੁੱਖ ਸੜਕਾਂ ਹੋਣ, ਤਾਂ ਵਿਸ਼ੇਸ਼ ਚੈਕਿੰਗ ਅਭਿਆਨ ਅੱਜ ਅ, ਚੱਲ ਰਿਹਾ ਵਾ। ਤਾਂ ਪੰਜਾਬ ਦੇ ਵਿੱਚ ਅਲਰਟ ਵੀ ਜਾਰੀ ਹੈ, ਤਾਂ ਉਸ ਨੂੰ ਦੇਖਦੇ ਹੋਏ ਅ, ਵਿਸ਼ੇਸ਼ ਚੈਕਿੰਗ ਜਿਹੜੀ ਹੈ ਇਸ ਵਕਤ ਕੀਤੀ ਜਾ ਰਹੀ ਹੈ। ਤਾਂ ਰਾਤ ਦਾ ਸਮਾਂ ਵਾ, ਤਾਂ ਜਿੱਥੇ ਅੱਜ ਸੀਨੀਅਰ ਅਧਿਕਾਰੀ ਜਿਹੜੇ ਨੇ ਖੁਦ ਅ, ਸੜਕਾਂ ਤੇ ਉੱਤੇ ਉਤਰੇ ਨੇ, ਤਾਂ ਵਿਸ਼ੇਸ਼ ਚੈਕਿੰਗ ਜੋ ਅੱਜ ਅ, ਕੀਤੀ ਜਾ ਰਹੀ ਆ। ਤਾਂ ਇਸ ਰਾਏ ਜੋ ਨੇ ਉਹ ਵਿਸ਼ੇਸ਼ ਲੁਧਿਆਣਾ ਪਹੁੰਚੇ ਨੇ, ਜਾਇਜ਼ਾ ਲੈ ਰਹੇ ਨੇ। ਨਾਕਾ ਜੋ ਨਾਕੇ ਲੱਗੇ ਨੇ ਉਹਨਾਂ ਤੇ ਸਥਿਤੀ ਦਾ ਜਾਇਜ਼ਾ ਲਿੱਤਾ ਗਿਆ ਵਾ। ਲੁਧਿਆਣਾ ਰੇਲਵੇ ਸਟੇਸ਼ਨ ਤੇ ਚੈਕਿੰਗ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਅ, ਲੁਧਿਆਣਾ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਵਿਸ਼ੇਸ਼ ਚੈਕਿੰਗ ਅ, ਕੀਤੀ ਗਈ ਆ। ਤਾਂ ਪੂਰੇ ਪੰਜਾਬ ਭਰ ਦੇ ਵਿੱਚ ਜੋ ਦੱਸਿਆ ਜਾ ਰਿਹਾ ਕਿ ਅੱਜ ਰਾਤ ਭਰ ਜਿਹੜੇ ਨੇ ਨਾਕੇ ਲਗਾਏ ਜਾਣਗੇ, ਵਿਸ਼ੇਸ਼ ਚੈਕਿੰਗ ਕੀਤੀ ਜਾਵੇਗੀ। ਉਸੇ ਤਹਿਤ ਅ, ਲੁਧਿਆਣਾ ਦੇ ਵਿੱਚ ਵੀ ਵਿਸ਼ੇਸ਼ ਅ, ਚੈਕਿੰਗ ਕੀਤੀ ਜਾਵੇਗੀ। ਪੁਲਿਸ ਕਮਿਸ਼ਨਰ ਅ, ਸਵਪਨ ਸ਼ਰਮਾ ਜੋ ਲੁਧਿਆਣਾ ਨੇ ਉਹ ਵੀ ਨਾਲ ਮੌਜੂਦ ਨੇ। ਨਾਲ ਉਹਨਾਂ ਦੇ ਨਾਲ ਸੀਨੀਅਰ ਅਧਿਕਾਰੀ ਜੋ ਲੁਧਿਆਣਾ ਦੇ ਉਹ ਵੀ ਤਸਵੀਰਾਂ ਦੇ ਵਿੱਚ ਦੇਖੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਨੇ ਜੋ ਰੇਲਵੇ ਸਟੇਸ਼ਨ ਤੇ ਵਿਸ਼ੇਸ਼ ਅ, ਇਸ ਵਕਤ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਇਸ ਵਕਤ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਨੇ, ਜਿੱਥੇ ਅ, ਜੋ ਸਥਿਤੀ ਦਾ ਜਾਇਜ਼ਾ ਲਿੱਤਾ ਜਾ ਰਿਹਾ ਵਾ। ਅ, ਵਿਸ਼ੇਸ਼ ਨਾਕੇ ਜੋ ਲੱਗੇ ਹੋਏ ਨੇ ਅ, ਉਹਨਾਂ ਦੀ ਵੀ ਚੈਕਿੰਗ ਜਿਹੜੀ ਆ ਕੀਤੀ ਜਾ ਰਹੀ ਆ। ਤਾਂ ਅਲਰਟ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਅ, ਜਾਰੀ ਹੈਗਾ। ਉਸ ਨੂੰ ਦੇਖਦੇ ਹੋਏ ਅ, ਪੂਰੇ ਪੰਜਾਬ ਭਰ ਦੇ ਵਿੱਚ ਅ, ਵਿਸ਼ੇਸ਼ ਨਾਕੇ ਲਗਾਏ ਗਏ ਨੇ। ਤਾਂ ਰਾਤ ਭਰ ਜਿਹੜੇ ਨੇ ਨਾਕੇ ਲਗਾਏ ਜਾਣਗੇ, ਅ, ਵਿਸ਼ੇਸ਼ ਚੈਕਿੰਗ ਜੋ ਆ ਉਹ ਕੀਤੀ ਜਾਵੇਗੀ। ਤਾਂ ਸਟੇਸ਼ਨ ਤੇ ਇਹ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ, ਯਾਤਰੀਆਂ ਨਾਲ ਗੱਲਬਾਤ ਕਰਨਗੇ। ਵਿਸ਼ੇਸ਼ ਜੋ ਚੈਕਿੰਗ ਅਭਿਆਨ ਜੋ ਚਲਾਇਆ ਜਾ ਰਿਹਾ ਵਾ, ਤਾਂ ਉਸ ਦੇ ਤਹਿਤ ਇਹ ਅੱਜ ਚੈਕਿੰਗ ਕੀਤੀ ਜਾਵੇਗੀ। ਤਾਂ ਸੀਨੀਅਰ ਅਧਿਕਾਰੀਆਂ ਦੇ ਨਾਲ ਇਸ ਵਕਤ ਰੇਲਵੇ ਸਟੇਸ਼ਨ ਤੇ ਤੁਸੀਂ ਦੇਖ ਰਹੇ ਹੋ ਇਸ ਰਾਏ ਜੋ ਪਹੁੰਚੇ ਹੋਏ ਨੇ, ਨਾਲ ਪੁਲਿਸ ਕਮਿਸ਼ਨਰ ਲੁਧਿਆਣਾ ਅ, ਸਵਪਨ ਸ਼ਰਮਾ ਵੀ ਮੌਜੂਦ ਨੇ। ਲੁਧਿਆਣਾ ਤੋਂ ਅਸੀਂ ਤੁਹਾਨੂੰ ਅ, ਤਸਵੀਰਾਂ ਦਿਖਾ ਰਹੇ ਹਾਂ ਇਸ ਵਕਤ ਜੋ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਵਾ।
ਤਾਂ ਏਡੀਜੀਪੀ ਜੋ ਟ੍ਰੈਫਿਕ ਨੇ ਏਐਸ ਰਾਏ, ਉਹਨਾਂ ਵੱਲੋਂ ਪ੍ਰੈਸ ਬਰੀਫਿੰਗ ਵੀ ਕੀਤੀ ਜਾਵੇਗੀ। ਤਾਂ ਵਿਸ਼ੇਸ਼ ਚੈਕਿੰਗ ਇਸ ਵਕਤ ਸਟੇਸ਼ਨ ਤੇ ਕੀਤੀ ਜਾ ਰਹੀ ਹੈ। ਤਾਂ ਵਿਸ਼ੇਸ਼ ਨਾਕੇ ਜੋ ਨੇ ਸਟੇਸ਼ਨ ਦੇ ਬਾਹਰ ਲਗਾਏ ਗਏ ਨੇ, ਬੱਸ ਅੱਡੇ ਦੇ ਬਾਹਰ ਲਗਾਏ ਗਏ ਨੇ। ludhiana ਦੇ ਮੁੱਖ ਚੌਂਕਾਂ ਤੇ ਨਾਕਾਬੰਦੀ ਕੀਤੀ ਗਈ ਆ। ਤਾਂ ਉਹਨਾਂ ਨਾਕਿਆਂ ਤੇ ਵੀ ਜਾ ਕੇ ਵਿਸ਼ੇਸ਼ ਜੋ ਚੈਕਿੰਗ ਦੇਖਣਗੇ ਕਿ ਕਿਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਕੰਮ ਇਸ ਵਕਤ ਚੱਲ ਰਿਹਾ ਵਾ। ਤਾਂ ਬਰੀਫਿੰਗ ਜਿਹੜੀ ਹੈ ਮੀਡੀਆ ਦੇ ਨਾਲ ਕੀਤੀ ਜਾਵੇਗੀ। ਇਹ ludhiana ਰੇਲਵੇ ਸਟੇਸ਼ਨ ਤੋਂ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਵਾ।
ਉਹਨਾਂ ਦੀ ਵੀ ਚੈਕਿੰਗ ਜ਼ਰੂਰ ਕੀਤੀ ਜਾ ਰਹੀ ਹੈ।
ਪੁਲਿਸ ਕਮਿ- ਕਮਿਸ਼ਨਰ ludhiana ਸਵਪਨ ਸ਼ਰਮਾ ਅ, ਵੀ ਨਾਲ ਦਿਖਾਈ ਦੇ ਰਹੇ ਨੇ। ਤਾਂ ਇਸ ਤੋਂ ਬਾਅਦ ਮੀਡੀਆ ਦੇ ਨਾਲ ਉਹ ਗੱਲਬਾਤ ਵੀ ਕਰਨਗੇ, ਉਸ ਦੇ ਬਾਰੇ ਵੀ ਤੁਹਾਡੀ ਤੁਹਾਨੂੰ ਜਾਣਕਾਰੀ ਦਵਾਂਗੇ। ਪਰ ਇਹ ਸਥਿਤੀ ਤੁਸੀਂ ਦੇਖ ਰਹੇ ਹੋ ਇਸ ਵਕਤ ਸਟੇਸ਼ਨ ਤੇ ਇਸ ਵਕਤ ਜੋ ਚੈਕਿੰਗ ਚੱਲ ਰਹੀ ਹੈ। ਤਾਂ ਬਰੀਫਿੰਗ ਜਿਹੜੀ ਹੈ ਮੀਡੀਆ ਦੇ ਨਾਲ, ਸੋ ਮੀਡੀਆ ਦੇ ਨਾਲ ਬਰੀਫਿੰਗ ਜੋ ਸਰ ਅਸੀਂ ਬਰੀਫਿੰਗ ਜੇ ਹੋ ਜਾਏ ਥੋੜੀ। ਹਾਂਜੀ।
ਜੀ ਸਰ, ਕੀ ਕਹਿਣਾ ਚਾਹੋਗੇ? ਜੀ ਸਰ, ਕੀ ਕਹਿਣਾ
ਯਾਰ, ਮੂੰਹ ਦੇ ਉੱਤੇ ਨਾ ਵੜਨਾ, ਮੂੰਹ ਦੇ ਉੱਤੇ ਕੀ ਕਰਦੇ ਹੋ? ਆਪ ਹੀ ਦੇਖ ਲਓ ਯਾਰ।
ਹਿੰਮਤ ਹਿੰਮਤ।
ਉਹ ਇੱਕ ਮਿੰਟ ਮੈਂ ਲਾ
ਉਹ ਲੋੜ ਨਹੀਂ ਓਹੋ।
ਤਾਂ ਇਸ ਵਕਤ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਯਾਰ, ਮੂੰਹ ਤੋਂ ਨੀਚੇ ਕਰ ਲਾ ਰਾਹੁਲ, ਚੰਗਾ ਲੱਗਦਾ।
ਸਰ, ਅੱਜ ਦੌਰਾ ਕੀਤਾ ਸਰ। ਹਾਂਜੀ ਹਾਂਜੀ ਜੀ ਸਰ, ਕੀ ਕਹਿਣਾ ਚਾਹੋਗੇ?
ਤੁਹਾਡਾ ਹੀ ਹੈ ਪੰਜਾਬ ਕੇਸਰੀ। ਆਰਾਮ ਨਾਲ।
ਹਾਂਜੀ ਸਰ।
ਅੱਜ ludhiana ਕਮਿਸ਼ਨਰੇਟ ਵਿੱਚ ਮੇਰੀ ਡਿਊਟੀ ਲੱਗੀ ਆ ਔਰ ਇੱਥੇ ਜਿਹੜਾ ਆਪਰੇਸ਼ਨ ਸਤਰਕ ਮਾਨਯੋਗ ਡੀਜੀਪੀ ਸਾਹਿਬ ਨੇ ਸ਼ੁਰੂ ਕੀਤਾ, ਇਹ ਆਲ ਓਵਰ ਦਾ ਸਟੇਟ ਕੀਤਾ ਜਾ ਰਿਹਾ। ਜਿੱਥੋਂ ਕਿ ਲੁਧਿਆਣੇ ਦੀ ਗੱਲ ਕਰੀਏ, ਆਪਣਾ ਬਾਰਾਂ ਨਾਕੇ ਆਪਾਂ ਨੇ ਲਾਏ ਹੈਗੇ ਨੇ ਔਰ ਬਾਰਾਂ ਗਜ਼ਟਿਡ ਆਫੀਸਰ ਹੈਗੇ ਨੇ। ਪੂਰੀ ਸਿਟੀ ਨੂੰ ਸੀਲ ਕੀਤਾ ਗਿਆ ਔਰ ਸਪੈਸ਼ਲੀ ਆਇਡੈਂਟੀਫਾਈਡ ਪਲੇਸਿਸ ਤੇ ਚੈਕਿੰਗ ਚੱਲ ਰਹੀ ਹੈਗੀ ਆ। ਕੋਈ ਦੋ ਸੌ ਚਾਲੀ ਦੇ ਕਰੀਬ ਮੁਲਾਜ਼ਮ ਡਿਊਟੀ ਤੇ ਹੈਗੇ ਨੇ ਔਰ ਮੈਨੂੰ ਉਮੀਦ ਆ ਕਿ ਅੱਜ ਦੇ ਇਸ ਆਪਰੇਸ਼ਨ ਤੋਂ ਬਾਅਦ ਜਿਹੜੇ ਵੀ ਸ਼ਰਾਰਤੀ ਤੰਤਰ ਹੈਗੇ ਨੇ, ਉਹਨਾਂ ਨੂੰ ਇੱਕ ਕਲੀਅਰ ਮੈਸੇਜ ਆਏਗਾ ਕਿ ਪੰਜਾਬ ਪੁਲਿਸ ਪੂਰੀ ਸਤਰਕ ਹੈਗੀ ਆ ਤੇ ਕਿਸੇ ਨੂੰ ਵੀ ਪੰਜਾਬ ਦੇ ਅਮਨ ਤੇ ਕਾਨੂੰਨ ਨਾਲ ਖਿਲਵਾੜ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ।
ਸਰ, ਕਿਸੇ ਤਰ੍ਹਾਂ ਦਾ ਕੋਈ ਅਲਰਟ ਵੀ ਜੋ ਪੰਜਾਬ ਦੇ ਵਿੱਚ ਜਾਰੀ ਕੀਤਾ ਗਿਆ ਉਸ ਦੇ ਬਾਰੇ?
ਦੇਖੋ, ਜਿਹੜਾ ਇੱਥੇ ਆਣਾ ਹੈਗਾ, ਸਾਰੇ ਸੀਨੀਅਰ ਆਫੀਸਰਸ ਦਾ ਫੀਲਡ ਚ ਆਉਣਾ, ਉਹ ਇਹ ਇਸੇ ਅਲਰਟ ਦਾ ਹੀ ਹਿੱਸਾ ਹੈਗਾ ਕਿ ਸਾਰੇ ਸੀਨੀਅਰ ਆਫੀਸਰ ਚੰਡੀਗੜ੍ਹ ਤੋਂ ਬਾਹਰ ਨਿਕਲ ਕੇ ਫੀਲਡ ਚ ਆਏ ਨੇ ਔਰ ਜਗ੍ਹਾ ਜਗ੍ਹਾ ਤੇ ਇਹ ਚੈਕਿੰਗ ਸੁਪਰਵਾਈਜ਼ ਕਰ ਰਹੇ ਨੇ।
ਸਰ, ਖੂਫੀਆ ਏਜੰਸੀਆਂ ਤੋਂ ਕੋਈ ਜਾਣਕਾਰੀ ਹੈ ਕੁਝ ਇੱਦਾਂ ਦੀ ਕੁਝ?
ਨਹੀਂ, ਬਿਲਕੁਲ, ਉਹ ਜਿਹੜੀਆਂ ਜਾਣਕਾਰੀਆਂ ਹੁੰਦੀਆਂ ਨੇ ਉਹਨਾਂ ਦੇ ਸਦਕਾ ਹੀ ਇਹੋ ਜਿਹੇ ਇਵੈਂਟ ਆਰਗੇਨਾਈਜ਼ ਕੀਤੇ ਜਾਂਦੇ ਨੇ, ਇਹੋ ਜਿਹੇ ਆਪਰੇਸ਼ਨ ਆਰਗੇਨਾਈਜ਼ ਕੀਤੇ ਜਾਂਦੇ।
Sir, as of now ਕੋਈ ਰਿਕਵਰੀ?
ਹਜੇ ਕੋਈ ਨਹੀਂ। ਦੇਖੋ, ਹਜੇ ਤਾਂ ਆਪਾਂ ਆਪਰੇਸ਼ਨ ਇਹ ਸ਼ੁਰੂ ਕਰਨ ਜਾ ਰਹੇ ਹਾਂਗੇ ਔਰ ਜਿਹੜੀ ਵੀ ਇਸ ਆਪਰੇਸ਼ਨ ਦੀ ਸਕਸੈਸ ਹੋਊਗੀ, ਉਹਦੇ ਬਾਰੇ ਕਮਿਸ਼ਨਰ ludhiana ਪੁਲਿਸ ਤੁਹਾਡੇ ਨਾਲ ਇੱਕ ਪ੍ਰੈਸ ਨੋਟ ਦੇ ਰਾਹੀਂ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰ ਲੈਣਗੇ।
Sir, ਇਹ ਵਨ ਡੇ ਡਰਾਈਵ ਹੈ ਔਰ it will be continue?
ਸਰ, ਪੰਜਾਬ ਦੇ ਵਿੱਚ ਕਿੰਨੇ ਨਾਕੇ ਲਾਏ ਗਏ ਹੈ?
ਹਾਂਜੀ?
ਕਿ ਪੰਜਾਬ ਦੇ ਵਿੱਚ ਕਿੰਨੇ ਨਾਕੇ ਲਾਏ ਗਏ ਤੇ?
ਨਹੀਂ, ਪੰਜਾਬ ਦੇ ਵਿੱਚ ਨਹੀਂ, ਮੇਰੀ ਜਿਹੜੀ ਡਿਊਟੀ ਆ ਆਪਣਾ ਕਮਿਸ਼ਨਰੇਟ ludhiana ਦੇ ਵਿੱਚ ਹੈਗੀ ਹੈ ਤੇ ਆਪਾਂ ਕਮਿਸ਼ਨਰੇਟ ludhiana ਦੀ ਉਹ ਗੱਲ ਕਰ ਸਕਦੇ ਹਾਂ।
ਸਰ, ਲੁਧਿਆਣੇ ਦੇ ਵਿੱਚ ਜਿੰਨੇ ਬਾਰਾਂ ਤੁਸੀਂ ਨਾਕੇ ਕਹਿ ਰਹੇ ਹੋ, ਤੇ ਕਿਹੜੇ ਕਿਹੜੇ ਸਪੌਟਸ ਤੇ ਨੇ ਇਹ ਜਿਹੜੇ ਨਾਕੇ?
ਇਹ ਜਿਹੜੇ ਸਪੌਟ ਦੇ ਉੱਤੇ ਇਹ ਇੰਟੈਲੀਜੈਂਸ ਦੇ ਇਨਫੋਰਮੇਸ਼ਨ ਤੋਂ ਬਾਅਦ ਔਰ ਉਸ ਸਪੌਟ ਨੂੰ ਦੇਖਦੇ ਹੋਏ ਕਿ ਉਹਦੇ ਤੇ ਆਪਾਂ ਕਿੰਨਾ ਏਰੀਆ ਕਵਰ ਕਰਦੇ ਹਾਂ, ਉਹ ਸਾਰੇ ਆਇਡੈਂਟੀਫਾਈ ਕੀਤੇ ਜਾਂਦੇ ਨੇ। ਇਹ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਬੇਸਿਸ ਦੇ ਉੱਤੇ ਵੀ ਇੱਥੇ ਚੋਕ ਪੁਆਇੰਟ ਬਣਦਾ, ਇੱਥੇ ਚੋਕ ਪੁਆਇੰਟ ਬਣਦਾ, ਉਹਦੇ ਹਿਸਾਬ ਨਾਲ ਨਾਕੇ ਲਾਏ ਜਾਂਦੇ ਹੈਗੇ।
And it is a one day drive or it will continue further?
ਨਹੀਂ, ਇਹ ਸਪੈਸ਼ਲ ਅੱਜ ਰਾਤ ਲਈ ਡਰਾਈਵ ਹੈਗਾ।
ਤਾਂ ਬਿਲਕੁਲ ਏ ਐਸ ਰਾਏ ਨੇ ਜੋ ਜਾਣਕਾਰੀ ਦੇ ਰਹੇ ਨੇ, ਤਾਂ ਵਿਸ਼ੇਸ਼ ਜੋ ਨਾਕੇ ਲਗਾਏ ਗਏ ਨੇ, ਤਾਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੀ ਇਸ ਵਕਤ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਧੰਨਵਾਦ।
ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਇਸ ਵਕਤ, ਤਾਂ ludhiana ਤੋਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਸਰ ਸਰ ਮੈਂ ਹੋ ਗਿਆ
ਪਲੀਜ਼ ਰਿਕੁਐਸਟ ਹੈ ਸਰ,
ਅੱਜ ਜਿਹੜੀ ਨਾਕਾਬੰਦੀ ਆਪਾਂ ਇੱਥੇ ludhiana ਦੇ ਵਿੱਚ ਕੀਤੀ, ਆਲ ਓਵਰ ਪੰਜਾਬ ਇੱਕ ਮਾਨਯੋਗ ਡੀਜੀਪੀ ਸਾਹਿਬ ਬੰਨਿਓ ਸਤਰਕ ਕੋਡ ਨੇਮ ਦੇ ਤਹਿਤ ਆਪਰੇਸ਼ਨ ਚਲਾਇਆ ਜਾ ਰਿਹਾ।
ਤਾਂ ਤਸਵੀਰਾਂ ਜੋ ਤੁਹਾਨੂੰ ਅਸੀਂ।
ludhiana ਦੇ ਵਿੱਚ ਬਾਰਾਂ ਜਗ੍ਹਾ ਤੇ ਨਾਕੇ ਲਾਏ ਗਏ ਹੈਗੇ ਆ। ਕੋਈ ਬਾਰਾਂ ਗਜ਼ਟਿਡ ਆਫੀਸਰ ਇਹਨਾਂ ਨਾਕਿਆਂ ਨੂੰ ਮੈਨ ਕਰ ਰਹੇ ਹੈਗੇ ਨੇ। ਕੋਈ ਦੋ ਸੌ ਚਾਲੀ ਦੇ ਕਰੀਬ ਮੁਲਾਜ਼ਮ ਜਿਹੜੇ ਹੈਗੇ ਨੇ ਉਹ ਡਿਊਟੀ ਤੇ ਹੈਗੇ ਨੇ ਔਰ ਇਹ ਆਪਰੇਸ਼ਨ ਦਸ ਵਜੇ ਤੋਂ ਲੈ ਕੇ ਸਵੇਰ ਦੇ ਚਾਰ ਵਜੇ ਤਾਈਂ ਜਾਰੀ ਰਹੇਗਾ। ਔਰ ਇਸ ਆਪਰੇਸ਼ਨ ਦੇ ਤਹਿਤ ਮੈਨੂੰ ਉਮੀਦ ਹੈਗੀ ਆ ਕਿ ਆਪਾਂ ਨੂੰ ਸਕਸੈਸ ਵੀ ਮਿਲੇਗੀ ਔਰ ਇਹ ਆਪਰੇਸ਼ਨ ਦਾ ਜਿਹੜਾ ਮੇਨ ਮੰਤਵ ਹੈਗਾ, ਇਹ ਜਿਹੜੇ ਵੀ ਸ਼ਰਾਰਤੀ ਤੰਤਰ ਹੈਗੇ ਨੇ ਉਹਨਾਂ ਨੂੰ ਇੱਕ ਮੈਸੇਜ ਦੇਣ ਦਾ ਹੈਗਾ ਕਿ ਪੰਜਾਬ ਦੀ ਸ਼ਾਂਤੀ ਨੂੰ ਔਰ ਅਮਨ ਨੂੰ ਜੋ ਵੀ ਭੰਗ ਕਰਨਾ ਚਾਹੇਗਾ, ਉਹਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ।
ਜਿਹੜਾ ਗੁਰਪਤਵੰਤ ਸਿੰਘ ਪੰਨੂ ਨੇ ਜਿਹੜੀ ਇੱਕ ਧਮਕੀ ਵੀ ਥ੍ਰੈਟ ਹੈਗੀ ਆ, ਜਿਵੇਂ ਪ੍ਰੀਨਰਮਾਨ ਦੇ ਵਿੱਚ ਜਿਹੜਾ ਹੈਗਾ ਵੀ ਉਹਨਾਂ ਨੂੰ ਕੋਈ ਧਮਾਕੇ, ਇਹਦੇ ਬਾਰੇ ਵੀ ਕੋਈ ਖੁਫੀਆ ਏਜੰਸੀਆਂ ਤੋਂ ਰਿਪੋਰਟ ਹੈਗੀ ਆ ਉਹਦੇ?
ਨਹੀਂ, ਦੇਖੋ, ਇਹ ਹਰ ਇੱਕ ਇਹ ਜਿਸ ਧਮਕੀ ਧਮਕੀ ਦਾ ਕੋਈ ਆਪਾਂ ਨੇ ਪੰਜਾਬ 'ਚ ਅੱਤਵਾਦ ਵੀ ਕੰਟਰੋਲ ਕੀਤਾ ਤੇ ਪੰਜਾਬ ਪੁਲਿਸ ਕਦੇ ਇਹਨਾਂ ਧਮਕੀਆਂ ਤੋਂ ਕਦੇ ਘਬਰਾਈ ਨਹੀਂ, ਪਰ ਆਪਾਂ ਨੂੰ ਆਪਣੇ ਬੰਨਿਓ ਪ੍ਰੋਐਕਟਿਵਲੀ ਕੰਮ ਕਰਨਾ ਚਾਹੀਦਾ। ਉਸੇ ਤਹਿਤ ਅਸੀਂ ਇਹ ਅੱਜ ਕੰਮ ਕਰ ਰਹੇ ਹੈਗੇ ਹਾਂ।
ਬਸ ਠੀਕ ਹੋ ਗਿਆ ਜੀ, ਹੋ ਗਿਆ।
ਤਾਂ ਬਿਲਕੁਲ ਅ, ਜਿਵੇਂ ਕਿ ਇਹ ਤਸਵੀਰਾਂ ਨੇ ਜੋ ਗੱਲਬਾਤ ਅ, ਕਰਦੇ ਅਸੀਂ ਦਿਖਾਈਆਂ ਨੇ, ਅ, ਤਾਂ ਇਸ ਵਕਤ ਵਿਸ਼ੇਸ਼ ਨਾਕਾਬੰਦੀ ਜੋ ਆ ਉਹ ਕੀਤਾ ਕੀਤੀ ਗਈ ਆ। ਤਾਂ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਅ, ਜਿਵੇਂ ਦੱਸਿਆ ਗਿਆ ਹੈ ਕਿ ਨਾਕੇ ਲਗਾਏ ਗਏ ਨੇ, ਦਸ ਤੋਂ ਲੈ ਕੇ ਚਾਰ ਵਜੇ ਤੱਕ ਅਲਰਟ ਜੋ ਹੈ ਜਾਰੀ ਕੀਤਾ ਗਿਆ ਵਾ। ਤਾਂ ਤਸਵੀਰਾਂ ਜੋ ਤੁਹਾਨੂੰ ਅਸੀਂ ਅ, ਦਿਖਾ ਰਹੇ ਹਾਂ ਇਸ ਵਕਤ, ਅ, ਲੁਧਿਆਣਾ ਪੁਲਿਸ ਕਮਿਸ਼ਨਰ ਅ, ਜਿਹੜੇ ਨੇ ਸਵਪਨ ਸ਼ਰਮਾ, ਉਹ ਵੀ ਇਸ ਵਕਤ ਅ, ਨਾਲ ਨੇ। ਤਾਂ ਵਿਸ਼ੇਸ਼ ਤੁਸੀਂ ਦੇਖ ਸਕਦੇ ਹੋ ਸਟੇਸ਼ਨ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤੈਨਾਤ ਕੀਤੀ ਗਈ ਆ। ਅ, ਜੋ ਯਾਤਰੀ ਨੇ ਉਹਨਾਂ ਦੀ ਅ, ਜਾਂਚ ਵੀ ਕੀਤੀ ਜਾ ਰਹੀ ਆ। ਵਿਸ਼ੇਸ਼ ਨਾਕਾਬੰਦੀ ਜਿਹੜੀ ਸੜਕਾਂ ਦੇ ਉੱਤੇ ਅ, ਲਗਾਈ ਗਈ ਆ। ਤਾਂ ਹਰ ਸਪੋਟ ਤੇ ਅ, ਜੋ ਵੱਡੀ ਤਾਦਾਦ ਦੇ ਵਿੱਚ ਮੁਲਾਜ਼ਮ ਅ, ਤੈਨਾਤ ਕੀਤੇ ਗਏ ਨੇ ਔਰ ਕਿਹਾ ਗਿਆ ਹੈ ਕਿ ਅ, ਪੰਜਾਬ ਪੁਲਿਸ ਹਰ ਸਥਿਤੀ ਨੂੰ ਅ, ਅ, ਜੋ ਆ ਨਿਪਟਣ ਦੇ ਲਈ ਤਿਆਰ ਹੈਗਾ ਵਾ। ਤਾਂ ਅੱਜ ਵਿਸ਼ੇਸ਼ ਅ, ਅਭਿਆਨ ਜੋ ਹੈ ਉਹ ਅੱਜ ਲੁਧਿਆਣਾ ਦੇ ਵਿੱਚ ਚਲਾਇਆ ਜਾ ਰਿਹਾ ਵਾ। ਤਾਂ ਅੱਜ ਦਸ ਤੋਂ ਲੈ ਕੇ ਚਾਰ ਵਜੇ ਤੱਕ ਅ, ਵਿਸ਼ੇਸ਼ ਨਾਕਾਬੰਦੀ ਇਸ ਵਕਤ ਅ, ਕੀਤੀ ਗਈ ਆ। ਤਾਂ ਲੁਧਿਆਣਾ ਤੋਂ ਅਸੀਂ ਤਸਵੀਰਾਂ ਤੁਹਾਡੇ ਨਾਲ ਅਸੀਂ ਅ, ਸਾਂਝੀਆਂ ਕੀਤੀਆਂ ਨੇ, ਜਿੱਥੇ ਅ, ਪੁਲਿਸ ਕਮਿਸ਼ਨਰ ਅ, ਜੋ ਸਵਪਨ ਸ਼ਰਮਾ ਨੇ ਉਹ ਵੀ ਨਾਲ ਦਿਖਾਈ ਦੇ ਰਹੇ ਨੇ। ਨਾਲ ਦੀ ਨਾਲ ਏਐਸਆਈ ਰਾਏ ਜਿਹੜੇ ਨੇ ਉਹ ਇਸ ਵਕਤ ਲੁਧਿਆਣਾ ਦੇ ਵਿੱਚ ਪਹੁੰਚੇ ਨੇ, ਅ, ਨਾਕਿਆਂ ਤੇ ਅ, ਜਿਹੜੀ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਉਹਦੇ ਨਾਲ ਨਾਲ ਅ, ਜੋ ਰੇਲਵੇ ਸਟੇਸ਼ਨ ਨੇ, ਬੱਸ ਸਟੈਂਡ ਨੇ ਜਾਂ ਹੋਟਲ ਨੇ, ਉਹਨਾਂ ਦੇ ਵਿੱਚ ਵੀ ਚੈਕਿੰਗ ਅਭਿਆਨ ਜਿਹੜਾ ਵਾ ਅੱਜ ਵਿਸ਼ੇਸ਼ ਅ, ਤੌਰ ਤੇ ਚਲਾਇਆ ਜਾ ਰਿਹਾ। ਔਰ ਕਿਹਾ ਗਿਆ ਕਿ ਇਹ ਜਿਹੜੀ ਨਾਕਾਬੰਦੀ ਆ ਜਾਂ ਜੋ ਵੀ ਅੱਜ ਦਸ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ ਅ, ਪੁਲਿਸ ਅਲਰਟ ਤੇ ਰਹੇਗੀ, ਪੂਰੀ ਚੈਕਿੰਗ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਲੁਧਿਆਣਾ ਦੇ ਵਿੱਚ ਇਸ ਵਕਤ ਜੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿੱਥੇ ਅੱਜ ਪੁਲਿਸ ਅ, ਕਮਿਸ਼ਨਰ ਅਤੇ ਵੱਡੇ ਅਫਸਰ ਅੱਜ ਲੁਧਿਆਣਾ ਦੀ ਸੜਕਾਂ ਦੇ ਉੱਤੇ ਉਤਰ ਕੇ ਵਿਸ਼ੇਸ਼ ਚੈਕਿੰਗ ਅਭਿਆਨ ਜਿਹੜਾ ਨੇ ਕਰ ਰਹੇ ਨੇ। ਮਨੀਸ਼ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.